ਕੀਤਾ ਮਾਨਸਾ। ਅੱਜ ਆਪਾਂ ਤੁਹਾਡੇ ਵਾਸਤੇ ਨਾ ਬਹੁਤ ਵਧੀਆ ਸੋਹਣੀ ਗੱਡੀ Breeza ਲੈ ਕੇ ਹੋਇਆ ਹਾਜ਼ਰ। ਸ਼ੇਰ, ਪਹਿਲਾਂ ਤਾਂ ਗੱਡੀ ਤੇ ਝਾਤ ਮਰਵਾ ਦੇ, ਉਸ ਤੋਂ ਬਾਅਦ ਜਿਹੜੀ ਜਾਣਕਾਰੀ ਹੈ ਉਹ ਆਪਾਂ ਵੀਰੇ ਤੋਂ ਲਵਾਂਗੇ, ਇਹਦੇ ਮਾਡਲ ਬਾਰੇ ਵੀ ਤੇ ਬਾਕੀ ਸਿਰੇ ਰੇਟ ਬਾਰੇ ਵੀ। ਆ ਜਾ, ਪਹਿਲਾਂ ਆਪਾਂ ਵਿੱਚੋਂ ਦਿਖਾ ਦਈਏ ਗੱਡੀ। ਦੇਖ ਸਕਦੇ ਹੋ, ਬਹੁਤ ਹੀ ਸਾਫ਼ ਪਈ ਹੈ ਗੱਡੀ, ਪੂਰੀ ਘੈਂਟ। ਤੇ ਜਿਹੜਾ ਇਹਦਾ ਮਾਡਲ ਹੈ ਉਹ ਆਪਾਂ ਵੀਰੇ ਤੋਂ ਪੁੱਛਾਂਗੇ। ਦੇਖ ਸਕਦੇ ਹੋ, ਪੂਰੀ ਸਾਫ਼ ਗੱਡੀ ਪਈ ਹੈ, ਬਹੁਤ ਹੀ ਸੋਹਣੀ ਗੱਡੀ ਹੈ। ਲੈ ਸ਼ੇਰ, ਆਪਾਂ ਕਰਦੇ ਹਾਂ ਵੀਰੇ ਨਾਲ ਗੱਲਬਾਤ। ਆਜੋ, ਕਰਾਉਣੇ ਆ ਬਾਈ ਨਾਲ ਗੱਲਬਾਤ। ਉਹ ਠੀਕ ਹੈ ਬਾਈ?
ਹਾਂਜੀ ਹਾਂਜੀ।
ਤੇ ਲਓ ਜੀ, ਫਿਰ ਆਪਾਂ ਅੱਜ ਆਪਾਂ ਗੱਡੀ ਜਿਹੜੀ Breeza ਦਿਖਾਉਣੇ ਆਪਣੇ ਭਰਾਵਾਂ ਨੂੰ, ਨਾਲੇ ਤੇ ਇਹਦਾ ਮਾਡਲ ਦੱਸੋ ਬਾਈ ਜੀ, ਇਹ ਕਿਹੜਾ ਮਾਡਲ ਹੈ? ਆਜੋ ਜੀ।
ਇਹ ਮਾਡਲ ਹੈਗਾ ਜੀ ਦੋ ਹਜ਼ਾਰ ਸੋਲਾਂ ਮਾਡਲ।
ਸੋਲਾਂ ਮਾਡਲ ਜੀ।
ਹਾਂ, ਤੇ ਫਸਟ ਓਨਰ ਕਾਰ ਹੈ ਆਪਣੀ।
ਠੀਕ ਹੈ ਜੀ।
ਹਾਂ।
ਲਓ ਜੀ, ਪਹਿਲੇ ਭਰਾ ਦੇ ਇਹ ਨਾਂ ਹੈ ਗੱਡੀ, ਫਸਟ ਫਸਟ ਓਨਰ ਕਹਿ ਦਿੰਦੇ ਆਪਾਂ।
ਹੂੰ।
ਗੱਡੀ ਹੈਗੀ ਆ ਸੋਲਾਂ ਮਾਡਲ।
ਹਾਂਜੀ।
ਤੇ ਬਾਈ ਜੀ, ਇਹਦੀ ਆਪਾਂ ਕੀ ਫਿਰ ਮੰਗ ਮੰਗਾਈ ਰੱਖੀ, ਕੀ ਰੇਟ ਦੇਵਾਂਗੇ ਜੀ ਆਪਾਂ?
ਮੰਗ ਆਪਾਂ ਬਈ ਰੱਖੀ ਆ ਛੇ ਲੱਖ ਪੰਜਾਹ ਹਜ਼ਾਰ ਤੱਕ।
ਠੀਕ ਹੈ ਜੀ। ਤੇ ਆਪਾਂ ਛੱਡਾਂਗੇ ਕਿੰਨੇ ਦੀ ਜੀ?
ਹਾਂਜੀ। ਛੱਡਾਂਗੇ, ਮੌਕੇ ਤੇ ਕਰ ਲਾਂਗੇ ਬਈ ਦਸ ਦਸ ਪੰਦਰਾਂ ਹਜ਼ਾਰ ਜਿੰਨਾ ਵੀ ਹੁੰਦਾ ਹੋਇਆ ਹਨਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਬਾਈ ਦੀ ਮੰਗ ਹੈ ਜਿਹੜੀ ਸਾਢੇ ਛੇ ਮੰਗ ਹੈ, ਤੇ ਬਾਈ ਕਹਿੰਦਾ ਵੀ ਮੌਕੇ ਤੇ ਜਿਹੜਾ ਮਾਨਤਾਨ ਉਹ ਜ਼ਰੂਰ ਹੋਊਗਾ।
ਹਾਂਜੀ। ਹੂੰ।
ਤੇ ਇੱਕ ਬਾਈ ਜੀ, ਜਿਹੜੀ ਆਪਾਂ ਐਨ ਓ ਸੀ ਦੀ ਗੱਲ ਕਰਦੇ ਸੀ, ਉਹ ਵੀ ਮਾੜਾ ਜਿਹਾ ਆਪਾਂ ਕਲੀਅਰ ਕਰ ਦਈਏ ਭਰਾਵਾਂ ਨੂੰ, ਕਈ ਵਾਰੀ ਕਿਸੇ ਤਰ੍ਹਾਂ ਦਾ ਝੱਕਾ ਨਾ ਰਵੇ, ਹਨਾ?
ਹਾਂ, ਐਨ ਓ ਸੀ ਵੀ ਵੀ ਆਪਾਂ ਕਟਾ ਕੇ ਦੇ ਦਾਂਗੇ ਅਗਲੇ ਨੂੰ ਨਾਲ ਦੀ ਨਾਲ, ਜੇ ਅਗਲੇ ਨੂੰ ਚਾਹੀਦੀ ਹੋਈ ਹਨਾ।
ਠੀਕ ਹੈ ਜੀ।
ਹਾਂ, ਤੁਰਤ। ਪਰ ਜੇ ਬੰਦੇ ਨੂੰ ਕੱਲ ਨੂੰ ਐਂ ਵੀ ਲੱਗਦਾ ਵੀ ਆਪਾਂ ਨੰਬਰ ਵੀ ਲਵਾਉਣਾ ਪੰਜਾਬ ਨੰਬਰ, ਤਾਂ ਉਹ ਵੀ ਨਾਲ ਲਵਾ ਕੇ ਦੇ ਦਾਂਗੇ, ਉਹਦਾ ਖਰਚਾ ਅਲੱਗ ਹੋਊਗਾ ਪਰ।
ਠੀਕ। ਲਓ ਜੀ, ਇੱਕ ਗੱਲ ਨੋਟ ਕਰ ਲਿਓ, ਐਨ ਓ ਸੀ ਵੀਰੇ ਹੋਰੀ ਕਟਾ ਕੇ ਦੇਣਗੇ।
ਹਾਂਜੀ।
ਜਿਹੜਾ ਨੰਬਰ ਹੈ, ਨੰਬਰ ਕਿਸੇ ਭਰਾ ਨੇ ਪੰਜਾਬ ਦਾ ਕਰਾਉਣਾ, ਹੁਣ ਐਚ ਆਰ ਹਰਿਆਣਾ ਨੰਬਰ ਹੈ, ਪੰਜਾਬ ਦਾ ਨੰਬਰ ਕਰਾਉਣਾ, ਉਹਦਾ ਖਰਚਾ ਪਊਗਾ ਮਾਲਕ ਦਾ, ਜਿਹੜਾ ਬੰਦਾ ਗੱਡੀ ਲਊਗਾ, ਹਨਾ ਬਾਈ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਸਿਰੇ ਹੋਰ ਜਾਣਕਾਰੀ ਲੈਣੀ ਹੈ, ਕਿਸੇ ਵੀ ਚੀਜ਼ ਬਾਰੇ ਪੁੱਛਣਾ ਕਿਛਣਾ, ਤਾਂ ਬਾਈ ਜੀ ਆਪਣਾ ਨੰਬਰ ਬੋਲ ਦਿਓ ਬਾਈ ਜੀ।
ਆਪਣਾ ਨੰਬਰ ਹੈਗਾ ਸਤਾਨਵੇਂ ਸੱਤ ਸੌ ਤਰਾਨਵੇਂ ਬਾਨਵੇਂ ਅੱਠ ਸੌ ਚੁਹੱਤਰ ਜੀ।
ਲਓ ਜੀ, ਬਾਕੀ ਆਪਾਂ ਨੰਬਰ ਹੈ ਵੀਰੇ ਦਾ ਸਕਰੀਨ ਤੇ ਛੱਡਾਂਗੇ। ਜਿਹੜੀ ਵੀ ਤਰ੍ਹਾਂ ਦੀ ਤੁਸੀਂ ਜਾਣਕਾਰੀ ਲੈਣੀ ਹੈ ਤਾਂ ਬਾਈ ਜੀ ਹੋਰਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਇੱਕ ਵੇਖ ਸਕਦੇ ਹੋ ਗੱਡੀ ਥੋੜੇ ਜਿਹਾ ਨਾ ਤੁਸੀਂ ਐ ਮੰਨ ਲਓ ਰੇਤੇ ਰਾਵੇ ਕਰਕੇ ਹੋਰ ਜਿਹੜਾ ਗੱਡੀ ਬਹੁਤ ਸਾਫ਼ ਪਈ ਹੈ, ਪੂਰੀ ਘੈਂਟ ਪਈ ਹੈ ਗੱਡੀ, ਸੋਲਾਂ ਮਾਡਲ ਹੈ ਤੇ ਰੇਟ ਵੀ ਜਾਇਜ਼ ਹੈ।
ਹੂੰ।
ਜਦੋਂ ਕਿਸੇ ਭਰਾ ਨੂੰ ਕੋਈ ਗੱਡੀ ਚੀਜ਼ ਪਸੰਦ ਆਉਂਦੀ ਹੈ ਤਾਂ ਰੇਟ ਜ਼ਰੂਰ ਹੋ ਜਾਂਦਾ ਹੁੰਦਾ ਹੈ ਨਾ, ਤੇ ਸੰਪਰਕ ਜ਼ਰੂਰ ਕਰਿਓ। ਧੰਨਵਾਦ। ਉਹ ਕੰਡੀਸ਼ਨ ਦੇ ਵਿੱਚ ਪਿਆ, ਬਹੁਤ ਹੀ ਸਾਫ਼ ਇੰਜਣ ਪਿਆ ਹੈਗਾ, ਹਨਾ। ਤੇ ਵੀਰੇ ਹੋਰਾਂ ਮੰਨੀਓ ਇੱਕ ਖਾਸ ਗੱਲ ਹੋਰ ਦੱਸ ਦਈਏ, ਬਾਈ ਹੋਰੀ ਕਹਿੰਦੇ ਵੀ ਇੰਜਨ ਗੇਅਰ ਦੀ ਪੂਰੀ ਆਪਣੀ ਫੁੱਲ ਗਾਰੰਟੀ ਆ, ਕਾਗਜ਼ਾਂ ਪੱਤਰਾਂ ਦੀ ਵੀ ਫੁੱਲ ਗਾਰੰਟੀ ਹੋਊ ਬਾਈ ਜੀ ਹੋਰਾਂ ਦੀ, ਕਿਸੇ ਤਰ੍ਹਾਂ ਦਾ ਤੁਹਾਨੂੰ ਲਾਂਭਾ ਨਹੀਂ ਆਉਂਦਾ। ਜਿਹੜੇ ਵੀ ਭਰਾ ਨੂੰ ਗੱਡੀ ਪਸੰਦ ਆਉਂਦੀ ਹੈ ਤੇ ਬਾਈ ਜੀ ਹੋਰਾਂ ਦਾ ਨੰਬਰ ਜਿਹੜਾ ਸਕਰੀਨ ਤੇ ਚੱਲ ਰਿਹਾ ਤਾਂ ਬਾਈ ਜੀ ਹੋਰਾਂ ਨਾਲ ਸੰਪਰਕ ਜ਼ਰੂਰ ਕਰਿਓ, ਹਨਾ।
ਹਾਂਜੀ ਹਾਂਜੀ।
ਤੇ ਹਾਂਜੀ।